ਹਾਏ, ਜਦੋਂ ਮੈਂ ਬਹੁਤ ਛੋਟੀ ਜਿਹੀ ਸੀ ਨਾ, ਮੈਂ ਬਹੁਤ ਵੱਡੇ ਪਰਿਵਾਰ ਦੀ ਧੀ ਹਾਂ। ਮੇਰੇ ਬਾਪੂ ਜੀ ਹੁਣੀ ਪੰਜ ਭਾਈ ਸੀ, ਸਾਰੇ ਇਕੱਠੇ ਸੀ। ਉਹਨਾਂ ਦੇ ਸਾਰਿਆਂ ਦੇ ਨਿਆਣੇ ਸਿਆਣੇ, ਅਸੀਂ ਇੱਕੋ ਪਰਿਵਾਰ 'ਚ ਰਹਿੰਦੇ ਸੀ ਸਾਰੇ। ਅਤੇ ਮੈਂ ਆਪਦੇ ਨਾਨਾ ਜੀ ਦੇ ਸੰਪਰਕ 'ਚ ਵੱਧ ਰਹਿੰਦੀ ਸੀ, ਕਿਉਂਕਿ ਉਹ ਸਾਡੇ ਕੋਲ ਰਹਿੰਦੇ ਸੀ, ਮੇਰੇ ਨਾਨਾ ਜੀ। ਮੇਰੀ ਮਾਂ ਅਤੇ ਮੇਰੇ ਮਾਮਾ ਜੀ ਦੋਨੇ ਇਕੱਲੇ ਭੈਣ ਭਰਾ ਸੀ, ਉਹਨਾਂ ਦੇ ਮਾਂ ਹੈ ਨਹੀਂ ਸੀ, ਇਸ ਕਰਕੇ ਮੇਰੇ ਨਾਨਾ ਜੀ ਸਾਡੇ ਕੋਲ ਹੀ ਰਹਿੰਦੇ ਸੀ ਅਤੇ ਮਾਮਾ ਜੀ ਮਿਲਟਰੀ 'ਚ ਸੀਗੇ। ਅਤੇ ਮੇਰੇ ਨਾਨਾ ਜੀ ਨੇ ਕਹਿਣਾ, ਬੀਬੀ, ਜਦੋਂ ਤੂੰ ਰੀਠੇ ਭੰਨਦੀ ਹੁੰਦੀ ਹੈ ਨਾ, ਜਿਹੜਾ ਕਾਣਾ ਰੀਠਾ ਹੋਵੇ ਉਹ ਮੈਨੂੰ ਦੇ ਦਿਆ ਕਰ। ਉਹਦੇ 'ਚ ਉਹ ਡੱਕਾ ਫਸਾ ਕੇ ਅਤੇ ਫਿਰ ਮੈਨੂੰ ਉਹ ਦੇ ਦਿੰਦੇ ਵੀ ਇਹਦੇ ਨਾਲ ਇੱਥੇ ਥੱਲੇ ਊੜਾ ਆੜਾ ਲਿਖ, ਜੇ ਉਂਗਲ ਨਾਲ ਲਿਖੇਂਗੀ ਪੁੱਤ ਤੇਰੀ ਉਂਗਲ ਖਰਾਬ ਹੋ ਜੂਗੀ। ਮੈਨੂੰ ਉਹ ਉਂਗਲ ਨਾਲ ਨਹੀਂ ਸੀ ਲਿਖਣ ਦਿੰਦੇ, ਮੈਨੂੰ ਇੰਨਾ ਮੋਹ ਕਰਦੇ ਸੀ। ਮੈਥੋਂ ਕੋਲੇ ਬਿਠਾ ਕੇ ਅਤੇ ਉਹ ਬਸ ਲਿਖਾਈ ਜਾਂਦੇ ਸਾਰਾ 35 ਅਤੇ ਏਕਾ ਦੂਆ ਸਾਰਾ ਕੁਛ ਉਹਨਾਂ ਨੇ ਮੈਨੂੰ ਲਿਖਣਾ ਸਿਖਾ ਤਾ, ਉਹਨਾਂ ਨੇ ਮੈਨੂੰ 100 ਗਿਣਨਾ ਸਿਖਾ ਤਾ, ਉਹਨਾਂ ਨੇ ਮੈਨੂੰ ਹੌਲੀ ਹੌਲੀ ਪਹਾੜੇ ਵੀ ਸਿਖਾਤੇ, ਸਾਰਾ ਕੁਛ ਸਿਖਾ ਤਾ। ਅਤੇ ਫਿਰ ਮੇਰੀ ਮਾਂ ਨੇ ਮੈਨੂੰ ਪੜ੍ਹਨ ਲਾਇਆ, ਕਿਉਂਕਿ ਸਾਡੇ ਪਿੰਡ 'ਚ ਸਕੂਲ ਨਹੀਂ ਸੀ, ਨਾਲ ਦੇ ਪਿੰਡ ਜਾਣਾ ਪੈਂਦਾ ਸੀ। ਮੇਰੀ ਮਾਂ ਮੈਨੂੰ ਗੋਦੀ ਚੱਕ ਕੇ ਛੱਡ ਕੇ ਆਉਂਦੀ ਅਤੇ ਛੁੱਟੀ ਹੋਈ ਤੋਂ ਫਿਰ ਮੈਨੂੰ ਉਹ ਲੈ ਕੇ ਆਉਂਦੀ। ਅਤੇ ਉਸ ਹਿਸਾਬ ਨਾਲ ਮੇਰਾ ਫਿਰ ਖਾਣ ਪੀਣ ਦਾ ਵੀ ਧਿਆਨ ਰੱਖਦੀ। ਮੇਰੇ ਭੈਣ ਭਰਾ ਮੈਨੂੰ ਇਸ ਗੱਲ ਤੋਂ ਵੀ ਥੋੜ੍ਹਾ ਜਿਹਾ ਈਰਖਾ ਕਰਦੇ ਸੀ ਵੀ ਨਾਲੇ ਤਾਂ ਇਹ ਸਾਰਾ ਦਿਨ ਵਿਹਲੀ ਰਹਿੰਦੀ ਆ, ਕੰਮ ਨਹੀਂ ਕੋਈ ਕਰਦੀ, ਪੜ੍ਹਦੀ ਆ ਪੜ੍ਹਦੀ ਆ ਕਰਕੇ ਆ ਕੇ ਆਪਦਾ ਕਾਇਦਾ ਜਿਹਾ ਲੈ ਕੇ ਬਹਿ ਜਾਂਦੀ ਹੈ ਨਾਨੇ ਕੋਲੇ, ਅਤੇ ਨਾਲੇ ਇਹਨੂੰ ਖਾਣ ਪੀਣ ਨੂੰ ਵੱਧ ਮਿਲਦਾ ਵੀ ਇਹ ਪੜ੍ਹਦੀ ਹੈ। ਚਲੋ ਹੌਲੀ ਹੌਲੀ ਜਦੋਂ ਦੂਜੀ ਤੀਜੀ 'ਚ ਹੋ ਗਈ, ਉਦੋਂ ਨੂੰ ਕੋਈ ਹੋਰ ਆਂਢ ਗੁਆਂਢ ਦੀ ਇੱਕ ਕੁੜੀ ਲੱਗ ਗਈ, ਇੱਕ ਮੇਰੀ ਛੋਟੀ ਸਿਸਟਰ ਨਾਲ ਜਾਣ ਲੱਗ ਗਈ। ਅਸੀਂ ਤਿੰਨ ਜਾਣੀਆਂ ਫਿਰ ਆਪੇ ਜਾਣ ਲੱਗ ਗਈਆਂ, ਮੇਰੀ ਮਾਂ ਨੂੰ ਛੁੱਟੀ ਹੋ ਗਈ। ਫਿਰ ਅਸੀਂ ਹੌਲੀ ਹੌਲੀ ਪੜ੍ਹਦੀਆਂ ਰਹੀਆਂ। ਉਹ ਛੋਟੀਆਂ ਸੀ ਜਿਹੜੀਆਂ, ਉਹ ਪੰਜਵੀਂ ਤੱਕ ਉਹ ਪੜ੍ਹੀਆਂ ਅਤੇ ਮੈਂ ਉਸ ਸਕੂਲ 'ਚੋਂ ਅੱਠਵੀਂ ਜਮਾਤ ਪਾਸ ਕੀਤੀ, ਕਿਉਂਕਿ ਉੱਥੇ 8 ਜਮਾਤਾਂ ਦਾ ਹੀ ਸਕੂਲ ਸੀ। ਬਠਿੰਡੇ ਜ਼ਿਲ੍ਹੇ ਦੀ ਸਬ ਤਹਿਸੀਲ ਨਥਾਣਾ ਅਤੇ ਉੱਥੇ 8 ਜਮਾਤਾਂ ਦਾ ਕੁੜੀਆਂ ਦਾ ਸਕੂਲ, ਦੇਖੋ ਕਿੰਨਾ ਪਛੜਿਆ ਹੋਇਆ ਏਰੀਆ ਸੀ। ਮੈਂ ਉੱਥੋਂ 8 ਜਮਾਤਾਂ ਪਾਸ ਕਰ ਲਈਆਂ, ਪਰ ਮੈਂ ਕਹਿੰਦੀ ਸੀ ਹਾਏ ਕੋਈ ਮੈਨੂੰ ਹੋਰ ਪੜ੍ਹਾ ਦਿਓ, ਹਾਏ ਮੈਨੂੰ ਕੋਈ ਹੋਰ ਪੜ੍ਹਾ ਦਿਓ। ਮੈਨੂੰ ਪੜ੍ਹਾਈ ਦਾ ਹੀ ਵੈਰਾਗ ਲੱਗਿਆ ਰਹਿੰਦਾ ਸੀ ਵੀ ਮੈਨੂੰ ਪੜ੍ਹਾ ਦਿਓ, ਮੈਨੂੰ ਪੜ੍ਹਾ ਦਿਓ। ਮੇਰਾ ਚਾਚਾ ਜੀ ਭੁਪਿੰਦਰਾ ਖਾਲਸਾ ਹਾਈ ਸਕੂਲ ਮੋਗਾ 'ਚ ਪੰਜਾਬੀ ਟੀਚਰ ਗਿਆਨੀ ਜੀ ਸੀਗੇ ਅਤੇ ਉਹਨਾਂ ਦਾ ਪਰਿਵਾਰ ਵੀ ਉੱਥੇ ਰਹਿੰਦਾ ਸੀ। ਉਹਨਾਂ ਦੀਆਂ 4-5 ਬੇਟੀਆਂ ਸੀ, ਉਹ ਸਾਰੀਆਂ ਉੱਥੇ ਪੜ੍ਹਦੀਆਂ ਸੀ, ਪਰ ਮੈਨੂੰ ਉਹ ਆਪਦੇ ਨਾਲ ਨਹੀਂ ਲੈ ਕੇ ਗਏ। ਮੈਨੂੰ ਇਹ ਬਹੁਤ ਵੈਰਾਗ ਰਿਹਾ ਵੀ ਹਾਏ ਚਾਚੀ ਜੀ ਕਹਿ ਦੇਣ ਵੀ ਤੂੰ ਸਾਡੇ ਨਾਲ ਚੱਲ, ਤੂੰ ਵੀ ਉੱਥੇ ਪੜ੍ਹ ਲਈ, ਪਰ ਮੈਨੂੰ ਉਹਨਾਂ ਨੇ ਆਪਦੇ ਨਾਲ ਨਹੀਂ ਲੈ ਕੇ ਗਏ।
ਉਦੋਂ ਬਾਅਦ ਮੇਰੇ ਮਾਮਾ ਜੀ ਜਦੋਂ ਪੈਨਸ਼ਨ ਆ ਗਏ, ਮੈਂ ਪਹਿਲਾਂ ਤੋਂ ਹੀ ਆਪਦੇ ਮਾਮਾ ਜੀ ਦੀ ਮੇਰ 'ਚ ਸੀ, ਕਿਉਂਕਿ ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਜਦੋਂ ਉਹ ਪੈਨਸ਼ਨ ਆ ਗਏ, ਫਿਰ ਮੈਨੂੰ ਉਹ ਉੱਥੇ ਆਪਦੇ ਕੋਲ ਲੈ ਗਏ, ਆਪਦੇ ਪਿੰਡ, ਅਤੇ ਮੇਰੇ ਨਾਨਾ ਜੀ ਨੂੰ ਵੀ। ਸਾਡਾ ਪਿੰਡ ਹੈਗਾ ਸੀ ਧੂਰੀ ਦੇ ਨੇੜੇ, ਸਟੇਸ਼ਨ ਪੈਂਦਾ ਅਲਾਲ। ਉਸ ਪਿੰਡ ਦੇ ਵਿੱਚ ਮੈਂ ਉਹਨਾਂ ਦੇ ਨਾਲ ਹੀ ਚਲੀ ਗਈ। ਤਾਂ ਉੱਥੋਂ ਮੁੰਡੇ ਸਵੇਰੇ 7 ਵਜੇ ਟ੍ਰੇਨ ਜਾਂਦੀ ਸੀ ਧੂਰੀ ਨੂੰ, ਬਹੁਤ ਸਾਰੇ ਮੁੰਡੇ ਉੱਥੋਂ ਪੜ੍ਹਨ ਜਾਂਦੇ ਸੀ। ਮੈਂ ਉਹਨਾਂ ਨੂੰ ਬਹੁਤ ਮਿੰਨਤਾਂ ਕੀਤੀਆਂ, ਮਾਮਾ ਜੀ ਮੈਨੂੰ ਵੀ ਪੜ੍ਹਨ ਲਾ ਦਿਓ ਮਾਮੀ। ਮੇਰੇ ਮਾਮਾ ਜੀ ਤਿਆਰ ਸੀ ਪੜ੍ਹਾਉਣ ਨੂੰ, ਪਰ ਮੇਰੀ ਮਾਮੀ ਜੀ ਨਾ ਮੰਨੇ। ਕਹਿੰਦੇ ਕੁੜੀਆਂ ਥੋੜ੍ਹੀ ਪੜ੍ਹਦੀਆਂ, ਮੁੰਡੇ ਹੀ ਜਾਂਦੇ ਆ ਪੜ੍ਹਨ, ਕੁੜੀ ਤਾਂ ਕੋਈ ਜਾਂਦੀ ਨਹੀਂ, ਇਹਨੂੰ ਐਵੇਂ ਅਸੀਂ ਪੜ੍ਹਨ ਲਾ ਦਈਏ, ਅਸੀਂ ਤਾਂ ਨਹੀਂ ਲਾਉਣਾ। ਮੈਂ ਬਹੁਤ ਰੋਂਦੀ, ਪਰ ਮੈਨੂੰ ਕਿਸੇ ਨੇ ਪੜ੍ਹਾਇਆ ਨਾ। ਉਦੋਂ ਬਾਅਦ ਜਦੋਂ ਫਿਰ ਮੇਰਾ ਵਿਆਹ ਹੋ ਗਿਆ, ਇਹਨਾਂ ਨੇ ਹਾਮੀ ਭਰੀ ਵੀ ਹਾਂ ਅਸੀਂ ਪੜ੍ਹਾ ਲਾਂਗੇ। ਮੇਰੇ ਸਰਦਾਰ ਸਾਹਿਬ ਮਿਲਟਰੀ 'ਚ ਜੋਬ ਕਰਦੇ ਸੀ ਅਤੇ ਬੇਬੇ ਜੀ ਘਰੇ ਇਕੱਲੇ ਹੀ ਸੀ। ਉਹਨਾਂ ਨੇ ਹਾਮੀ ਭਰਤੀ ਵੀ ਹਾਂ ਮੈਂ ਪੜ੍ਹਾ ਲੂੰਗੀ। ਪਰ ਮੈਂ ਜਦੋਂ ਘਰੇ ਆ ਕੇ ਇੱਥੇ ਜਾਇਜ਼ਾ ਲਿਆ ਤਾਂ ਮੈਨੂੰ ਐਂ ਲੱਗਿਆ ਵੀ ਜੇ ਮੈਂ ਅੱਜ ਹੀ ਪੜ੍ਹਨ ਲੱਗ ਗਈ ਅਤੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਸ਼ਾਇਦ ਫਿਰ ਮੇਰਾ ਇੱਥੇ ਵਸੇਬਾ ਨਾ ਹੋਵੇ, ਅਤੇ ਜੇ ਮੇਰੇ ਪਹਿਲਾਂ ਬੱਚੇ ਹੋਣ, ਮੈਂ ਬੱਚਿਆਂ ਦੀ ਮਾਂ ਹੋਵਾਂ, ਤਾਂ ਸ਼ਾਇਦ ਮੈਨੂੰ ਇਹ ਘਰੇ ਰੱਖ ਲੈਣ। ਪਹਿਲਾਂ ਮੇਰੀ ਬੇਟੀ ਹੋਈ 2 ਸਾਲ ਬਾਅਦ, ਉਦੋਂ ਬਾਅਦ 2 ਸਾਲ ਬਾਅਦ ਮੇਰੇ ਬੇਟਾ ਹੋਇਆ। ਅਤੇ ਫਿਰ ਮੈਂ ਕਿਹਾ ਵੀ ਬੇਬੇ ਜੀ ਹੁਣ ਮੈਂ ਕਿਤਾਬਾਂ ਚੱਕ ਲੈਣੀਆਂ। ਬੇਬੇ ਜੀ ਕਹਿੰਦੇ ਠੀਕ ਹੈ, ਮੈਂ ਤੈਨੂੰ ਪੜ੍ਹਨ ਲਾ ਦੇਣਾ। ਪਰ ਮੈਂ ਉਹਨਾਂ ਨਾਲ ਇੱਕ ਗੱਲ ਕੀਤੀ ਵੀ ਤੁਹਾਡੇ ਕੋਲੇ ਆਈ ਨੂੰ ਮੈਨੂੰ 4-5 ਸਾਲ ਹੋ ਗਏ ਜਾਂ 6 ਸਾਲ ਹੋ ਗਏ, ਤੁਸੀਂ ਮੈਨੂੰ ਚੰਗੀ ਤਰ੍ਹਾਂ ਹੁਣ ਜਾਣਦੇ ਹੋ, ਜੇ ਤਾਂ ਤੁਹਾਨੂੰ ਮੇਰੇ 'ਤੇ ਵਿਸ਼ਵਾਸ ਹੈ ਤਾਂ ਮੈਂ ਦੇਹਲੀ ਤੋਂ ਬਾਹਰ ਕਦਮ ਰੱਖੂੰਗੀ, ਜੇ ਤੁਹਾਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਹੈ, ਕੱਲ੍ਹ ਨੂੰ ਤੁਸੀਂ ਕਹੋ ਵੀ ਫਲਾਣਾ ਐਂ ਕਹਿੰਦਾ, ਢਿਮਕਾ ਐਂ ਕਹਿੰਦਾ, ਹੁਣ ਤੂੰ ਨਹੀਂ ਪੜ੍ਹਨ ਜਾ ਸਕਦੀ, ਫਿਰ ਮੈਂ ਅੱਜ ਹੀ ਨਹੀਂ ਜਾਂਦੀ। ਉਹ ਕਹਿੰਦੇ ਨਹੀਂ ਪੁੱਤ, ਮੈਨੂੰ ਵਿਸ਼ਵਾਸ ਹੈ, ਤੂੰ ਚੁੱਪ ਕਰਕੇ ਆਪਦੀਆਂ ਕਿਤਾਬਾਂ ਚੱਕ ਤੇ ਪੜ੍ਹਨ ਜਾ। ਮੈਂ ਪੜ੍ਹਨਾ ਸ਼ੁਰੂ ਕਰਤਾ, ਪਰ ਪਿੰਡ ਦੇ ਲੋਕਾਂ ਨੇ ਇੰਨੀਆਂ ਗੱਲਾਂ ਕੀਤੀਆਂ। ਕੋਈ ਕਹਿੰਦਾ ਸੀ ਮੈਂ ਮੁੱਛ ਮੁੱਛ ਦੀ ਸ਼ਰਤ ਲਾਉਣਾ ਜੇ ਪਾਸ ਹੋ ਜੇ, ਕਿਉਂਕਿ ਵਿਆਹ ਤੋਂ ਬਾਅਦ ਤਾਂ ਕੋਈ ਪੜ੍ਹ ਹੀ ਨਹੀਂ ਸਕਦਾ। ਮੇਰੀਆਂ ਪਤੀਸਾਂ ਆ ਕੇ ਪੁੱਛਦੀਆਂ ਸੀ, ਬੇਬੇ ਤੁਸੀਂ ਨੂੰਹ ਪੜ੍ਹਨ ਲਾਤੀ, ਆਪ ਕੀ ਕਰੋਗੇ? ਬੇਬੇ ਜੀ ਕਹਿੰਦੇ ਸੀ ਅਸੀਂ ਪੜ੍ਹਨ ਹੀ ਲਾਈ ਹੈ ਭਾਈ, ਅਸੀਂ ਵੇਚੀ ਨਹੀਂ, ਅਸੀਂ ਪੜ੍ਹਾਉਂਦੇ ਹਾਂ ਅਤੇ ਅੱਗੇ ਇਹਦੀ ਮਾਂ ਨੇ ਡਾਕਟਰੀ ਪਾਸ ਕਰਾਤੀ ਇਹਨੂੰ ਅਤੇ ਹੁਣ ਤੁਸੀਂ ਕਰਾ ਲਓਗੇ। ਬੇਬੇ ਜੀ ਕਹਿੰਦੇ ਚਲੋ ਕੋਈ ਨਹੀਂ, ਡਾਕਟਰੀ ਕਰੇ, ਮਾਸਟਰੀ ਕਰੇ, ਕੁਛ ਤਾਂ ਕੁਛ ਤਾਂ ਕਰੂਗੀ, ਜੇ ਕੁਛ ਪੜ੍ਹੂਗੀ ਤਾਂ ਚਾਰ ਅੱਖਰ, ਨਹੀਂ ਤਾਂ ਹੋਰ ਨਹੀਂ ਤਾਂ ਅਕਲ ਹੀ ਆ ਜੂਗੀ, ਪਰ ਅਸੀਂ ਪੜ੍ਹਾਉਣੀ ਜ਼ਰੂਰ ਹੈ। ਤਾਂ ਮੈਂ ਹੌਲੀ ਹੌਲੀ ਕਿਤਾਬਾਂ ਚੱਕੀਆਂ ਅਤੇ ਲੋਕ, ਮੈਂ ਘੁੰਡ ਕੱਢ ਕੇ ਜਾਂਦੀ ਹੁੰਦੀ ਸੀ।
ਤਾਂ ਪਿੰਡ ਦੇ ਲੋਕ, ਘਰਾਂ ਦੇ ਮੁੰਡੇ ਉਸ ਵੇਲੇ ਬਾਹਰ ਨਿਕਲ ਨਿਕਲ ਕੇ ਬਹਿ ਜਾਂਦੇ ਹੁੰਦੇ ਸੀ ਬਈ ਓਏ ਆਉਂਦੀ ਆ ਹੁਣ ਜਾਊਗੀ ਸਕੂਲ ਨੂੰ। ਮੈਨੂੰ ਕਿੰਨਾ ਲੱਗਦਾ ਹੁੰਦਾ ਸੀ ਅਜੀਬ ਬਈ ਹਾਏ, ਉੱਥੇ ਤਾਂ ਜਦੋਂ ਅਸੀਂ ਬਾਹਰ ਨਿਕਲਦੇ ਸੀ, ਕਿਉਂਕਿ ਵੱਡਾ ਸਾਰਾ ਪਰਿਵਾਰ ਸੀ, ਪੰਜ ਭਾਈ ਸੀ ਮੇਰੇ ਬਾਪੂ ਹੁਣੀ, ਤਾਂ ਪਿੰਡ ਘਰਾਂ ਦੇ ਮੁੰਡੇ ਉੱਠ ਕੇ ਦੇਹਲੀਆਂ ਤੋਂ ਬਾਹਰ ਅੰਦਰ ਚਲੇ ਜਾਂਦੇ ਸੀ ਅਤੇ ਇੱਥੇ ਲੋਕ ਬਾਹਰ ਆ ਆ ਕੇ ਬੈਠਦੇ ਆ ਦੇਖਣ ਵਾਸਤੇ। ਸਮਾਜ ਹੈ ਜਾਂ ਹਾਲਾਤ ਹੈ, ਹਾਲਾਤ ਦੇ ਨਾਲ ਬੰਦੇ ਨੂੰ ਉਵੇਂ ਸਮਝੌਤਾ ਕਰਨਾ ਪੈਂਦਾ। ਫਿਰ ਮੈਂ 10ਵੀਂ ਜਮਾਤ ਜਿਹੜੀ ਬਰਨਾਲਾ ਕੋਈ Goyal High School private school ਸੀ, ਉੱਥੋਂ ਪਾਸ ਕੀਤੀ ਅਤੇ ਮੈਂ ਸਾਰੇ ਜ਼ਿਲ੍ਹੇ 'ਚੋਂ ਪ੍ਰਾਈਵੇਟਾਂ ਦੇ ਵਿੱਚੋਂ ਫਸਟ ਆਈ ਸੀ। ਮੈਨੂੰ ਇੰਨਾ ਮਾਣ ਹੈ ਆਪਦੇ ਆਪ 'ਤੇ ਵੀ ਮੈਂ ਪ੍ਰਾਈਵੇਟ ਪੜ੍ਹ ਕੇ ਅਤੇ ਇੰਨਾ ਮਤਲਬ ਆਪਦੀ ਮਾਂ ਦਾ ਸਿਰ ਉੱਚਾ ਕੀਤਾ। ਮੈਂ ਉਸ ਮਾਂ ਦੇ ਸਿਰ 'ਤੇ ਹੀ ਪੜ੍ਹਾਈ ਕੀਤੀ। ਤਾਂ ਉਦੋਂ ਨੂੰ JBT ਬੰਦ ਹੋ ਗਈ। ਬੇਬੇ ਜੀ ਕਹਿੰਦੇ ਜੇ JBT ਹੁੰਦੀ ਤਾਂ ਫਿਰ ਅਸੀਂ ਤੈਨੂੰ ਮਾਸਟਰੀ ਦਾ ਕੋਰਸ ਕਰਾ ਦਿੰਦੇ ਪੁੱਤ, ਹੁਣ ਕੀ ਕਰੀਏ, ਹੁਣ ਤਾਂ ਫਿਰ ਤੈਨੂੰ ਘਰੇ ਹੀ ਬੈਠਣਾ ਪਊਗਾ। ਮੈਂ ਫਿਰ ਅੱਗੇ ਪੜ੍ਹਨਾ ਸ਼ੁਰੂ ਕਰਤਾ, ਮੈਂ ਗਿਆਨੀ ਪਾਸ ਕਰ ਲਈ। ਉਦੋਂ ਬਾਅਦ ਫਿਰ ਮੈਂ BA part 1 ਦੇ ਪੇਪਰ ਫਾਰਮ ਭਰਨ ਗਈ ਸਕੂਲ, ਤਾਂ ਉੱਥੇ ਪਿੰਡ ਦੇ ਮਾਸਟਰ ਸੀਗੇ, ਕਹਿੰਦੇ ਹੈਡਮਾਸਟਰ ਕਹਿੰਦੇ ਵੀ ਫਲਾਣੇ ਮਾਸਟਰ ਜੀ ਤੋਂ ਨਾ ਤੁਸੀਂ ਫਾਰਮ ਅਟੈਸਟਡ ਕਰਾ ਕੇ ਲਿਆਓ ਅਤੇ ਫਿਰ ਅਸੀਂ ਉਹ ਕਰਾਂਗੇ, ਸਾਈਨ ਕਰ ਦਾਂਗੇ। ਜਦੋਂ ਮੈਂ ਉੱਥੇ ਗਈ ਕਿ ਬੇਬੇ ਜੀ ਕਹਿੰਦੇ ਨਾ ਉਹ ਆਪਣੇ ਪਿੰਡ ਦਾ ਹੈ ਮਾਸਟਰ। ਮੈਂ ਕਿਹਾ ਫਿਰ ਉਹਨਾਂ ਕੋਲੋਂ ਮੈਨੂੰ ਘੁੰਡ ਕੱਢਣਾ ਪਊਗਾ? ਕਹਿੰਦੇ ਨਹੀਂ, ਉਹ ਤਾਂ ਆਪਣੇ ਛੋਟੇ ਥਾਂ ਹੈ, ਤੂੰ ਉਹਦੀ ਚਾਚੀ ਲੱਗਦੀ ਹੈ, ਕੋਈ ਨਹੀਂ ਆਪਾਂ ਚੱਲਦੇ ਹਾਂ। ਅਸੀਂ ਉਹਨਾਂ ਕੋਲੇ ਚਲੇ ਗਏ। ਉਹਨਾਂ ਨੇ ਮੇਰਾ ਸਰਟੀਫਿਕੇਟ ਦੇਖ ਕੇ ਅਤੇ ਬੇਬੇ ਜੀ ਨੂੰ ਕਹਿੰਦੇ, ਬੇਬੇ ਵੀ ਇੰਨੇ ਨੰਬਰ ਲਏ ਆ ਕੁੜੀ ਨੇ ਅਤੇ ਤੁਸੀਂ ਇਹਨੂੰ ਘਰੇ ਬਿਠਾਈ ਬੈਠੇ ਹੋ, ਤੁਸੀਂ ਇਹਨੂੰ ਕਿਸੇ ਟ੍ਰੇਨਿੰਗ 'ਤੇ ਲਾਓ, ਇਹ ਤੋਂ ਕੋਈ ਕੰਮ ਕਰਾਓ। ਬੇਬੇ ਜੀ ਕਹਿੰਦੇ ਭਾਈ JBT ਬੰਦ ਹੋ ਗਈ ਅਤੇ ਵੀ ਹੋਰ ਹੁਣ ਕੁਛ ਹੈ ਨਹੀਂ ਗਾ, ਵੀ ਅਸੀਂ ਨਰਸਿੰਗ ਦੇ ਵਿੱਚ ਤਾਂ ਮੈਂ ਲਾਉਂਦੀ ਨਹੀਂ, ਵੀ ਜਵਾਕਾਂ ਵਾਲੀ ਆ, ਵੀ ਰਾਤ ਦੀ ਡਿਊਟੀ ਔਖੀ ਹੋ ਜੂਗੀ, ਨਿਆਣਿਆਂ ਨੂੰ ਛੱਡ ਕੇ ਜਾਣਾ ਤਾਂ ਔਖਾ ਹੈ ਅਤੇ ਔਖਾ ਹੀ ਹੈ। ਮੈਂ ਕੁਦਰਤੀ ਆਪਦੇ ਪਿੰਡ ਮਿਲਣ ਚਲੀ ਗਈ। ਮੇਰੀ ਇੱਕ ਚਾਚਾ ਜੀ ਦੀ ਬੇਟੀ ਫਿਜ਼ੀਕਲ ਐਜੂਕੇਸ਼ਨ ਦੀ ਟ੍ਰੇਨਿੰਗ ਲੈ ਕੇ ਆਈ ਸੀ ਪਟਿਆਲੇ ਤੋਂ। ਮੈਨੂੰ ਉਹਨੇ ਕਿਹਾ, ਕਹਿੰਦੀ ਭੈਣ ਤੇਰੇ ਇੰਨੇ ਨੰਬਰ ਹੈ, ਤੈਨੂੰ ਨਾ ਉੱਥੇ ਗੌਰਮੈਂਟ ਕਾਲਜ 'ਚ ਤੈਨੂੰ ਐਡਮਿਸ਼ਨ ਮਿਲ ਜੂਗੀ ਅਤੇ ਮੈਂ ਤੈਨੂੰ ਫੋਰਮ ਮੰਗਵਾ ਕੇ ਦੇ ਦਿੰਦੀ ਹਾਂ। ਉਹਨੇ ਮੈਨੂੰ ਫਾਰਮ ਮੰਗਵਾ ਕੇ ਦੇਤਾ, ਭੇਜਤਾ। ਜਿੱਦੇ ਫਾਰਮ ਆਇਆ, ਅਗਲੇ ਦਿਨ ਸੰਡੇ ਸੀ ਅਤੇ ਲਾਸਟ ਤਰੀਕ ਸੀ। ਅਸੀਂ ਉਦੋਂ ਹੀ ਪਟਿਆਲੇ ਨੂੰ ਚਲੇ ਗਏ। ਸਾਡੇ ਘਰਾਂ 'ਚੋਂ ਇੱਕ ਇੱਥੇ ਚਾਚਾ ਜੀ ਹੁੰਦੇ ਸੀਗੇ ਗੁਰਦਿਆਲ ਸਿੰਘ ਜੀ, ਉਹ ਰਹਿੰਦੇ ਸੀ ਉੱਥੇ। ਅਸੀਂ ਉਹਨਾਂ ਕੋਲੇ ਚਲੇ ਗਏ ਅਤੇ ਉਹਨਾਂ ਨੂੰ ਜਾ ਕੇ ਦੱਸਿਆ ਵੀ ਮੇਰੀ ਕੱਲ੍ਹ ਨੂੰ ਲਾਸਟ ਡੇਟ ਹੈ ਐਡਮਿਸ਼ਨ ਦੀ। ਉਹ ਕਹਿੰਦੇ ਕੋਈ ਨਹੀਂ ਪੁੱਤ, ਆਪਾਂ ਕਰ ਲੈਂਦੇ ਹਾਂ ਸਾਰਾ ਕੁਛ ਪ੍ਰਬੰਧ। ਉਹਨਾਂ ਨੇ ਫਟਾਫਟ ਫੋਟੋ ਕਰਾਈਆਂ, ਹੋਰ ਜੋ ਮੈਡੀਕਲ ਵਗੈਰਾ ਜੋ ਵੀ ਕੋਈ ਚੀਜ਼ ਚਾਹੀਦੀ ਸੀ ਉਹਨਾਂ ਨੇ ਫਟਾਫਟ ਕਰਵਾ ਲਿਆ ਅਤੇ ਦੂਜੇ ਦਿਨ ਜਾ ਕੇ ਸਾਡਾ ਫਾਰਮ ਦੇ ਆਂਦਾ।
ਪਰ ਉੱਥੇ ਜਦੋਂ ਮੈਂ ਗਈ, ਦੇਖਿਆ ਵੀ ਕਿਵੇਂ ਕੁੜੀਆਂ ਉੱਥੇ ਟ੍ਰੇਨਿੰਗ ਕਰ ਰਹੀਆਂ ਸੀ, ਟਰਾਈ ਕੋਸ਼ਿਸ਼ ਕਰਦੀਆਂ ਸੀ ਵੀ ਕੱਲ੍ਹ ਨੂੰ ਟੈਸਟ ਜਾਂ ਜਿੱਦੇ ਹੋਣਗੇ ਟੈਸਟ ਉੱਦੇ ਕੀ ਕੀ ਕਰਨਾ। ਮੈਂ ਉਹਨਾਂ ਨੂੰ ਦੇਖਿਆ ਵੀ ਉਹ ਕੀ ਕਰਦੀਆਂ ਅਤੇ ਘਰੇ ਆ ਕੇ ਮੈਂ ਵੀ ਉਸੇ ਤਰ੍ਹਾਂ ਹੀ ਕੰਧੋਲੀ ਸਾਡੇ ਬਣੀ ਸੀ 3.5 ਫੁੱਟ ਦੀ, ਉਹਨੂੰ ਸਾਰਾ ਦਿਨ ਟੱਪੀ ਜਾਣਾ ਵੀ ਐਂ ਟੱਪਦੀਆਂ ਸੀ ਕੁੜੀਆਂ, ਉਹ ਹਾਈ ਜੰਪ ਕਰਦੀਆਂ ਸੀ। ਜਿਹੜਾ ਲੌਂਗ ਜੰਪ ਸੀ ਉਹ ਵੀ ਮੈਂ ਨਿਸ਼ਾਨੀਆਂ ਲਾ ਲਈਆਂ ਘਰੇ ਅੰਦਰ। ਇੱਕੋ ਹੀ ਸਾਡੇ ਕਮਰਾ ਸੀ, ਮੈਂ ਉਹਦੇ 'ਚ ਬਸ ਉਹ ਕਰੀ ਜਾਂਦੀ ਰਹਿੰਦੀ ਸਾਰਾ ਦਿਨ, ਦਿਨੇ ਦੁਪਹਿਰੇ ਦੁਪਹਿਰੇ, ਅਤੇ ਰਾਤ ਨੂੰ ਮੈਂ ਅਤੇ ਮੇਰੇ ਹਸਬੈਂਡ ਨਾਲ ਦੇ ਪਿੰਡ ਤੱਕ ਸੜਕ 'ਤੇ ਭੱਜ ਕੇ ਜਾਂਦੇ ਅਤੇ ਉੱਥੋਂ ਭੱਜ ਕੇ ਆਉਂਦੇ, ਸ਼ੂਟਾਂ ਲਾਉਂਦੇ, ਤਾਂ ਕਿ ਮੈਂ ਉੱਥੇ ਟੈਸਟ ਜਿਹੜਾ ਆਪਦਾ ਪਾਸ ਕਰ ਸਕਾਂ। ਜਿੱਦੇ ਉੱਥੇ ਟੈਸਟ ਹੋਇਆ ਅਤੇ ਮੈਂ ਉੱਥੇ ਟੈਸਟ ਦੇ ਵਿੱਚ ਜਿਹੜਾ ਉਹ ਕਰਨੇ ਸੀਗੇ ਕ੍ਰੋਸ, ਮਤਲਬ ਇੱਕ ਘੋੜਾ ਸੀ ਉਹ ਟੱਪਣਾ ਸੀ ਜਾਂ ਲੌਂਗ ਜੰਪ, ਹਾਈ ਜੰਪ, ਤਾਂ ਇੱਕ ਬਾਲਟੀਆਂ ਲੈ ਕੇ ਅਤੇ ਉੱਥੋਂ ਆ ਕੇ 40 ਸੈਕਿੰਡ ਦੇ ਵਿੱਚ ਮੁੜ ਕੇ ਆਉਣਾ ਸੀਗਾ ਉਸ ਟੈਸਟ ਦੇ ਵਿੱਚ, ਅਤੇ ਮੈਂ 32 ਸੈਕਿੰਡ ਦੇ ਵਿੱਚ ਵਾਪਸ ਆ ਗਈ ਸੀ ਉੱਥੋਂ। ਮੈਨੂੰ ਉੱਥੇ ਐਡਮਿਸ਼ਨ ਮਿਲ ਗਈ। ਮੈਨੂੰ ਸਾਰਿਆਂ ਦੇ ਵਿੱਚੋਂ 8ਵਾਂ ਨੰਬਰ ਆਇਆ, ਜਿੰਨੀਆਂ ਮਤਲਬ ਬੱਚੀਆਂ, ਅਤੇ ਮੈਂ ਤਾਂ ਸਮਝੋ ਇੱਕ ਕਿਸਮ ਦੀ ਅੱਜ ਜੇ ਮੈਂ ਕਹਿੰਦਾ ਮਾਂ ਧੀਆਂ ਪੁੱਤਾਂ ਵਾਲੀ ਫਿਰ ਬੁੜੀ ਹੋਈ ਹੁੰਦੀ ਹੈ, ਬੁੜੀ ਸੀ, ਅਤੇ ਉਸ ਹਿਸਾਬ ਨਾਲ ਮੈਂ 8ਵੇਂ ਨੰਬਰ 'ਤੇ ਆ ਗਈ ਅਤੇ ਮੈਨੂੰ ਐਡਮਿਸ਼ਨ ਮਿਲ ਗਈ। ਮੈਂ ਟ੍ਰੇਨਿੰਗ ਕਰ ਆਈ ਉੱਥੇ, ਸਕਰਟ ਪਾ ਕੇ ਪਿੰਡ ਮੈਂ ਘੁੰਡ ਕੱਢਣ ਵਾਲੀ ਲੇਡੀ, ਸਕਰਟ ਪਾ ਕੇ ਮੈਂ ਉੱਥੇ ਹਾਕੀ ਖੇਡਦੀ ਸੀ, ਉੱਥੇ ਹਾਈ ਜੰਪ, ਲੌਂਗ ਜੰਪ ਕਰਦੀ ਸੀ। ਸ਼ਾਮ ਨੂੰ ਵਾਲੀਬਾਲ ਦੇ ਪੀਰੀਅਡ ਲੱਗਦੇ ਸੀ, ਜੋ ਵੀ ਸੀ ਸਾਰਾ ਕੁਛ ਉੱਥੇ ਸਾਲ ਦੀ ਟ੍ਰੇਨਿੰਗ ਕੀਤੀ ਗੌਰਮੈਂਟ ਕਾਲਜ ਪਟਿਆਲਾ 'ਚ। ਅਤੇ ਉਹ ਤੋਂ ਬਾਅਦ ਮੈਂ ਆ ਕੇ ਬਸ ਇੱਕ ਪਹਿਲਾਂ ਮੈਂ ਕਿਸ਼ਨਪੁਰੇ ਗਈ ਉਹ ਇੰਟਰਵਿਊ ਦੇਣ, ਉੱਥੇ ਉਹ ਕਹਿੰਦੇ ਵੀ ਸਾਡਾ ਪਹਿਲਾਂ ਹੀ ਮਤਲਬ ਕੋਈ ਬੱਚਾ ਰੱਖਿਆ ਹੋਇਆ। ਉਦੋਂ ਬਾਅਦ ਮੇਰੀ ਚੜਿੱਕ ਇੰਟਰਵਿਊ ਸੀ, ਮੈਂ ਉੱਥੇ ਚੜਿੱਕ ਗਈ ਇੰਟਰਵਿਊ ਦੇਣ, ਅਤੇ ਚੜਿੱਕ ਦਾ ਇੱਕ ਮੁੰਡਾ ਮੇਰੇ ਨਾਲ ਟ੍ਰੇਨਿੰਗ ਕਰਕੇ ਆਇਆ ਸੀ, ਅਤੇ ਉਹ ਵੀ ਹੈਡਮਾਸਟਰ ਕਹਿੰਦੇ ਵੀ ਅਸੀਂ ਇਹ ਮੁੰਡੇ ਨੂੰ ਰੱਖਣਾ। ਮੈਂ ਕਿਹਾ ਹੈਡਮਾਸਟਰ ਸਾਹਿਬ, ਫਿਰ ਤੁਸੀਂ ਐਂ ਕਰੋ ਵੀ ਕੁੜੀਆਂ ਨੂੰ ਤੁਸੀਂ ਬੁਲਾਉਂਦੇ ਕਿਉਂ ਹੁੰਦੇ ਹੋ, ਜਿਹੜੇ ਮੁੰਡੇ ਆ ਉਹਨਾਂ ਨੂੰ ਤਾਂ ਪਿੰਡ 'ਚ ਰੱਖ ਲਓ, ਜਿਹੜੀਆਂ ਕੁੜੀਆਂ ਹੈਗੀਆਂ ਉਹਨਾਂ ਨੂੰ ਆਪਾਂ ਬਾਰਡਰ 'ਤੇ ਭੇਜ ਦਿੰਦੇ ਹਾਂ, ਕੁੜੀਆਂ ਬਾਰਡਰ 'ਤੇ ਜਾ ਕੇ ਜੋਬ ਕਰ ਲੈਣਗੀਆਂ ਅਤੇ ਜਿਹੜੇ ਮੁੰਡੇ ਆ ਉਹ ਪਿੰਡ 'ਚ ਜੋਬ ਕਰ ਲੈਣਗੇ। ਪਰ ਉਹ ਕਹਿੰਦਾ ਜੀ ਮੈਂ ਮਜਬੂਰ ਹਾਂ, ਪੰਡਤ ਸੀਗੇ ਉਹ ਪਿੰਡ ਦੇ। ਅਤੇ ਪਰ ਪੰਜਵੇਂ ਦਿਨ ਮੇਰੇ ਕੋਲ ਅਪੁਆਇੰਟਮੈਂਟ ਲੈਟਰ ਆ ਗਈ ਵੀ ਤੁਸੀਂ ਆ ਕੇ ਜੁਆਇਨ ਕਰ ਲਓ। ਮੈਂ ਪੰਜਵੇਂ ਦਿਨ ਜਾ ਕੇ ਉੱਥੇ ਜੁਆਇਨ ਕਰ ਲਿਆ। ਮੈਂ ਉੱਥੇ 10 ਸਾਲ ਜੋਬ ਕੀਤੀ, ਤਕਰੀਬਨ ਵਾਲੀਬਾਲ ਅਤੇ ਹਾਕੀ ਅਤੇ ਖੋ ਖੋ, ਮੈਂ ਤਿੰਨ ਟੀਮਾਂ ਲੈ ਕੇ ਜ਼ਿਲ੍ਹੇ 'ਚ ਜਾਂਦੀ ਰਹੀ ਹਰ ਵਾਰੀ।
ਪੂਰੀ ਮਿਹਨਤ ਨਾਲ ਮੈਂ ਬੱਚਿਆਂ ਨੂੰ ਤਿਆਰੀ ਕਰਾਉਂਦੀ। ਸ਼ਾਮ ਨੂੰ ਵੀ ਮੈਂ ਲੈ ਕੇ ਜਾਂਦੀ ਉੱਥੇ ਨਿਆਣਿਆਂ ਨੂੰ, ਆਪਦੇ ਨਿਆਣੇ ਵੀ ਮੇਰੇ ਨਾਲ ਪੜ੍ਹਨ ਲਾਏ ਹੋਏ ਸੀ, ਉਹ ਵੀ ਪੜ੍ਹਦੇ ਸੀ, ਸਾਰਾ ਕਰਦੀ ਰਹੀ ਉੱਥੇ। ਉਹ ਤੋਂ ਬਾਅਦ ਫਿਰ ਮੈਂ ਟ੍ਰਾਂਸਫਰ ਕਰਾ ਕੇ ਬੋਡੇ ਆ ਗਈ। 15 ਸਾਲ ਮੈਂ ਬੋਡੇ ਜੋਬ ਕੀਤੀ ਅਤੇ ਉਹ ਤੋਂ ਬਾਅਦ ਮੈਂ ਲੁਹਾਰੇ ਦੀ ਟ੍ਰਾਂਸਫਰ ਕਰਾ ਲਈ ਅਤੇ ਲੁਹਾਰੇ ਤੋਂ ਮੈਂ ਜਦੋਂ ਮੇਰਾ ਟਾਈਮ ਪੂਰਾ ਹੋ ਗਿਆ, ਫਿਰ ਟ੍ਰਾਂਸਫਰ, ਰਿਟਾਇਰਮੈਂਟ ਲੈ ਕੇ ਫਿਰ ਮੈਂ ਉਸੇ ਸਾਲ ਹੀ ਅਸੀਂ ਕੈਨੇਡਾ ਚਲੇ ਗਏ। ਅਤੇ ਬੱਚਿਆਂ ਨੇ ਪ੍ਰੇਰਨਾ ਦਿੱਤੀ ਬਈ ਮਮਾ, ਤੁਸੀਂ ਜੋ ਵੀ ਹੁਣ ਤੱਕ ਵਾਪਰਿਆ ਜਾਂ ਜੋ ਵੀ ਹੈ, ਉਹ ਤੁਸੀਂ ਸਾਨੂੰ ਲਿਖ ਕੇ ਦੇ ਕੇ ਜਾਓ, ਤਾਂ ਕਿ ਤੁਹਾਡੇ ਨਾਲ ਹੀ ਨਾ ਚਲਿਆ ਜਾਵੇ, ਕੁਛ ਅਸੀਂ ਸੰਭਾਲ ਕੇ ਰੱਖ ਸਕੀਏ। ਤਾਂ ਮੈਂ ਉੱਥੇ ਜਾ ਕੇ ਕਲਮ ਚੁੱਕ ਲਈ ਅਤੇ ਮੈਂ ਮਾੜਾ ਮੋਟਾ ਜੋ ਵੀ ਕਰ ਸਕਦੀ ਸੀ ਉਹ ਕਰਿਆ। ਹੁਣ ਤੱਕ ਮੈਂ 13 ਕਿਤਾਬਾਂ ਲਿਖ ਚੁੱਕੀ ਹਾਂ ਅਤੇ ਕੋਸ਼ਿਸ਼ ਹੈ ਵੀ ਫਿਰ ਵੀ ਨਾਲੋਂ ਨਾਲ ਕੁਛ ਨਾ ਕੁਛ ਕਰੀ ਜਾਵਾਂ, ਵੱਧ ਤੋਂ ਵੱਧ ਮੈਂ ਬੱਚਿਆਂ ਦੇ ਪੱਲੇ ਪਾ ਕੇ ਜਾਵਾਂ ਕੁਛ ਨਾ ਕੁਛ, ਇਹੀ ਮੇਰੀ ਤਮੰਨਾ। ਇਹ ਸੀ ਮੇਰੀ ਜ਼ਿੰਦਗੀ ਦਾ ਸੰਘਰਸ਼। ਪਰ ਇਹ ਨਹੀਂ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੁਛ ਸਮੱਸਿਆਵਾਂ ਨਹੀਂ ਆਈਆਂ। ਸਮੱਸਿਆਵਾਂ ਹਰ ਇਨਸਾਨ ਨੂੰ ਆਉਂਦੀਆਂ ਹੀ ਰਹਿੰਦੀਆਂ। ਸਭ ਤੋਂ ਪਹਿਲੀ ਤਾਂ ਗੱਲ ਕਿ ਮੈਨੂੰ ਸਾਹ ਦੀ ਬਿਮਾਰੀ ਸੀ। ਮੈਨੂੰ ਹਮੇਸ਼ਾ ਸਰਦੀਆਂ ਸਰਦੀਆਂ ਸਾਹ ਹੋ ਜਾਂਦਾ ਸੀ, ਪਰ ਮੈਂ ਉਹਨੂੰ ਵੀ ਕਦੇ ਬਹੁਤਾ ਗੌਲਿਆ ਨਹੀਂ ਸੀ। ਦਵਾਈ ਲਈ, ਟੀਕਾ ਲਵਾਇਆ, ਸਕੂਲ ਚਲੇ ਗਏ, ਜਾ ਕੇ ਕੰਮ ਕਰਿਆ। ਘਰੇ ਵੀ ਜਿਹੜੇ ਘਰ ਦੇ ਕੰਮ ਸੀ ਉਹ ਵੀ ਕੀਤੇ, ਕਿਉਂਕਿ ਮੇਰੇ ਮਾਤਾ ਜੀ ਥੋੜ੍ਹੀ ਦੇਰ ਤਾਂ ਮੇਰੇ ਨਾਲ ਸਾਥ ਦਿੰਦੇ ਰਹੇ, ਉਹ ਤੋਂ ਬਾਅਦ ਉਹ ਡਿੱਗ ਪਏ ਸੀ ਅਤੇ ਉਹਨਾਂ ਦਾ ਚੂਲਾ ਖਰਾਬ ਹੋ ਗਿਆ ਸੀ ਅਤੇ ਉਹ ਉਹਨਾਂ ਦੀ ਉਮਰ ਵੱਡੀ ਕਰਕੇ ਆਪਰੇਸ਼ਨ ਨਹੀਂ ਸੀ ਹੋ ਸਕਦਾ, ਉਹ ਮੰਜੇ 'ਤੇ ਹੀ ਬੈਠੇ ਸੀ। ਅਤੇ ਮੈਂ ਸਾਰੇ ਕੰਮ ਧੰਦੇ ਸੰਭਾਲ ਕੇ ਫਿਰ ਸਕੂਲ ਜਾਂਦੀ ਸੀ ਅਤੇ ਆ ਕੇ ਵੀ ਸਾਰੇ ਕੰਮ ਧੰਦੇ ਕਰਦੀ ਸੀ, ਕਿਉਂਕਿ ਕਰਨੇ ਪੈਂਦੇ ਆ, ਇਹ ਜ਼ਿੰਦਗੀ ਆ। ਜੇ ਆਪਾਂ ਇਹ ਸੋਚ ਲਈਏ ਵੀ ਜ਼ਿੰਦਗੀ ਦੇ ਵਿੱਚ ਸਾਰਾ ਕੁਛ ਠੀਕ ਹੋਊਗਾ ਤਾਂ ਹੀ ਆਪਾਂ ਇਹ ਸਾਰਾ ਕੁਛ ਕਰਾਂਗੇ, ਨਹੀਂ, ਜ਼ਿੰਦਗੀ ਦੇ ਵਿੱਚ ਸੰਘਰਸ਼ ਹੁੰਦਾ। ਸੰਘਰਸ਼ ਦਾ ਨਾਂ ਹੀ ਅਸਲ ਵਿੱਚ ਜ਼ਿੰਦਗੀ ਆ। ਅਤੇ ਜੇ ਅਸੀਂ ਜ਼ਿੰਦਗੀ ਨੂੰ ਸੰਘਰਸ਼ ਦੇ ਤੌਰ 'ਤੇ ਲਵਾਂਗੇ, ਉਹਨੂੰ ਵਧੀਆ ਢੰਗ ਨਾਲ ਹੈਂਡਲ ਕਰਾਂਗੇ, ਤਾਂ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ। ਹਰੇਕ ਇਨਸਾਨ ਨੂੰ ਆਪਣੇ, ਖਾਸ ਕਰਕੇ ਕੁੜੀਆਂ ਨੂੰ ਇਹ ਸੋਚਣਾ ਚਾਹੀਦਾ ਵੀ ਮੈਂ ਕੁਛ ਕਰਨਾ, ਕੁਛ ਕਰਨਾ। ਕੁੜੀਆਂ ਨੂੰ ਤਾਂ ਕੁਛ ਕਰਨਾ ਚਾਹੀਦਾ, ਤਾਂ ਹੀ ਉਹ ਆਪਦੀ ਮੰਜ਼ਿਲ ਪਾ ਸਕਦੀਆਂ ਅਤੇ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦੀਆਂ। ਕੁੜੀਆਂ ਵਾਸਤੇ ਮੈਂ ਇਹੀ ਪ੍ਰੇਰਨਾ ਦੇਵਾਂਗੀ। ਮੈਂ ਹਮੇਸ਼ਾ ਜਦੋਂ ਵੀ ਹੁਣ ਵੀ ਬੱਚੀਆਂ ਨੂੰ ਮਿਲਦੀ ਹਾਂ ਤਾਂ ਮੈਂ ਹਮੇਸ਼ਾ ਇਹੀ ਕਹਿੰਦੀ ਹਾਂ ਵੀ ਤੁਸੀਂ ਇਹ ਆਪਦੀ ਜ਼ਿੰਦਗੀ ਦਾ ਕੋਈ ਨਾ ਕੋਈ ਏਮ ਬਣਾ ਕੇ ਰੱਖਣਾ ਅਤੇ ਇਹ ਸੋਚਣਾ ਵੀ ਹਾਂ, ਮੈਂ ਆਹ ਕੁਛ ਕਰਨਾ। ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਆਉਣ, ਤੁਸੀਂ ਆਪਦਾ ਨਿਸ਼ਾਨਾ ਉੱਥੇ ਰੱਖਣਾ, ਤੁਹਾਡੀ ਨਿਗਾਹ ਉਸ ਗੋਲ 'ਤੇ ਹੋਣੀ ਚਾਹੀਦੀ ਹੈ। ਤੁਸੀਂ ਆਪਦਾ ਗੋਲ ਸਾਹਮਣੇ ਰੱਖ ਕੇ ਤੁਰਦੇ ਜਾਓ, ਤੁਰਦੇ ਜਾਓ, ਜ਼ਰੂਰ ਸਕਸੈਸ ਹੋਵੋਗੇ। ਹਮੇਸ਼ਾ ਸਫਲਤਾ ਮਿਲਦੀ ਹੈ ਜੇ ਸੱਚੇ ਮਨ ਨਾਲ ਕੰਮ ਕਰਦੇ ਜਾਈਏ, ਮਿਹਨਤ ਕਰਦੇ ਜਾਈਏ। ਮਿਹਨਤੀ ਮਨੁੱਖ ਹਮੇਸ਼ਾ ਸਫਲ ਹੁੰਦੇ ਆ।